ਤਰਨਤਾਰਨ ਦੇ ਥਾਣਾ ਖੇਮਕਰਨ ਦੀ ਪੁਲਿਸ ਅਤੇ ਬੀ ਐੱਸ ਐੱਫ ਵੱਲੋਂ ਖੇਮਕਰਨ ਦੇ ਖੇਤਾਂ ਵਿੱਚੋਂ ਚਾਰ ਸੌ ਚੁਹੱਤਰ ਗ੍ਰਾਮ ਹੈਰੋਇਨ ਅਤੇ ਇੱਕ ਡਰੋਨ ਬਰਾਮਦ ਕੀਤਾ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਡੀ ਐੱਸ ਪੀ ਪ੍ਰੀਤ ਇੰਦਰ ਸਿੰਘ ਨੇ ਦੱਸਿਆ ਕਿ ਇੱਕ ਗੁਪਤ ਸੂਚਨਾ ਦੇ ਆਧਾਰ ਤੇ ਪੰਜਾਬ ਪੁਲਿਸ ਅਤੇ ਬੀ ਐੱਸ ਐੱਫ ਨੇ ਸਾਂਝੇ ਸਰਚ ਅਭਿਆਨ ਦੌਰਾਨ ਖੇਮਕਰਨ ਦੇ ਖੇਤਾਂ ਵਿੱਚੋਂ ਚਾਰ ਸੌ ਚੁਹੱਤਰ ਗ੍ਰਾਮ ਹੈਰੋਇਨ ਦਾ ਇੱਕ ਪੈਕੇਟ ਅਤੇ ਇੱਕ ਡਰੋਨ D J I Mavic Classic ਬਰਾਮਦ ਕੀਤਾ ਹੈ। ਉਹਨਾਂ ਦੱਸਿਆ ਕਿ ਪੁਲਿਸ ਵੱਲੋਂ ਇਸ ਡਰੋਨ ਗਤੀਵਿਧੀ ਵਿੱਚ ਸ਼ਾਮਿਲ ਮੁਲਜ਼ਮਾਂ ਦਾ ਪਤਾ ਲਗਾਉਣ ਲਈ ਵੀ ਜਾਂਚ ਕੀਤੀ ਜਾ ਰਹੀ ਹੈ।
ਪਾਕਿਸਤਾਨ ਰੋਜ਼ਾਨਾ ਕੋਸ਼ਿਸ਼ਾਂ ਕਰ ਰਿਹਾ ਸਾਡੀ ਨੌਜਵਾਨ ਪੀੜ੍ਹੀ ਨੂੰ ਖਰਾਬ ਕਰਨ ਵਾਸਤੇ ਤੇ ਸਾਡੇ ਦੇਸ਼ ਦੀ ਸਥਿਤੀ ਨੂੰ ਡਾਮਾਡੋਲ ਕਰਨ ਵਾਸਤੇ, ਪਰੰਤੂ ਮੈਂ ਦੱਸਣਾ ਚਾਹੁੰਦਾ ਕਿ ਬੀਐਸਐਫ ਤੇ ਪੰਜਾਬ ਪੁਲਿਸ ਮੋਢੇ ਨਾਲ ਮੋਢਾ ਲਾ ਕੇ ਬਾਰਡਰ ਤੇ ਪੂਰੀ ਤਰ੍ਹਾਂ ਸਤਰਕ ਤੇ ਚੁਕੰਨੀ ਹੈ। ਜੇ ਤੁਸੀਂ ਕੱਲ੍ਹ ਦੀ ਗੱਲ ਕਰੋ ਤੇ ਕੱਲ੍ਹ ਦੋ ਡਰੋਨ ਜਿਹੜੇ ਆ ਕਾਲੀਆ ਏਰੀਏ ਦੇ ਵਿੱਚੋਂ ਫੜੇ ਗਏ ਸੀ ਤੇ ਅੱਧਾ ਕਿਲੋ ਦੇ ਕਰੀਬ ਪੰਜ ਸੌ ਅੱਠ ਗ੍ਰਾਮ ਜਿਹੜੀ ਹੈਰੋਇਨ ਫੜੀ ਗਈ ਸੀ। ਉਸੇ ਤਹਿਤ ਅੱਜ ਫੇਰ ਇੱਕ ਡਰੋਨ ਤੇ ਨਾਲ ਜਿਹੜੀ ਆ ਹੈਰੋਇਨ ਦਾ ਪੈਕਟ ਮਿਲਿਆ, ਜਿਹਦੇ ਸੰਬੰਧੀ ਅਜੇ ਲੀਗਲ ਪ੍ਰੋਸੀਡਿੰਗ ਚੱਲ ਰਹੀ ਆ। ਇਹਦਾ ਵਜਨ ਕੀਤਾ ਜਾਊਗਾ, ਇਹਦੀ ਜਿਹੜੀ ਆ ਲੀਗਲ ਪ੍ਰੋਸੀਡਿੰਗਸ ਉਹ ਕੀਤੀਆਂ ਜਾਣਗੀਆਂ। ਸੋ ਲਗਾਤਾਰ ਜਿੱਥੇ ਅਸੀਂ ਸਮਗਲਰਾਂ ਦੇ ਖਿਲਾਫ ਕਾਰਵਾਈ ਕਰ ਰਹੇ ਹਾਂ, ਉੱਥੇ ਅਸੀਂ ਬਾਰਡਰ ਤੇ ਵੀ ਸਤਰਕ ਤੇ ਚੁਕੰਨੇ ਆ ਤੇ ਲੋਕਾਂ ਦਾ ਸਾਨੂੰ ਸਹਿਯੋਗ ਜਿਹੜਾ ਹਾਸਲ ਹੋ ਰਿਹਾ। ਅੱਜ ਵੀ ਜਿਹੜੀ ਇੱਕ ਇਨਫੋਰਮੇਸ਼ਨ ਜਿਹੜੀ ਪ੍ਰਾਪਤ ਹੋਈ ਹੈ ਕਿ ਜਿਹੜਾ ਬੋਹੜ ਸਿੰਘ ਖੇਮਕਰਨ ਦਾ ਰਹਿਣ ਵਾਲਾ, ਉਹਦੇ ਜਿਹੜਾ ਖੇਤ ਝੋਨਾ, ਉਹਦੇ ਵਿੱਚ ਕੋਈ ਚੀਜ਼ ਡਿੱਗੀ ਪਈ ਮਿਲੀ। ਇਹਦਾ ਜਿਹੜਾ ਸਾਂਝਾ ਸਰਚ ਆਪਰੇਸ਼ਨ ਪੰਜਾਬ ਪੁਲਿਸ ਤੇ ਬੀਐਸਐਫ ਵੱਲੋਂ ਕੀਤਾ ਗਿਆ। ਜਦੋਂ ਚੈੱਕ ਕੀਤਾ ਗਿਆ ਤੇ ਇਹਦੇ ਵਿੱਚੋਂ ਇੱਕ ਡਰੋਨ ਜਿਹੜਾ ਡੀਜੇਆਈ ਮੈਟ੍ਰਿਕਸ ਕਲਾਸਿਕ ਜਿਹੜਾ ਮੈਵਿਕ ਥ੍ਰੀ ਇਹ ਬਰਾਮਦ ਹੋਇਆ ਤੇ ਨਾਲ ਇੱਕ ਪੈਕਟ ਬਰਾਮਦ ਹੋਇਆ। ਸੋ ਇਹਦੀ ਲੀਗਲ ਪ੍ਰੋਸੀਡਿੰਗ ਕਰਕੇ ਤੇ ਪੈਕਟ ਨੂੰ ਚੈੱਕ ਕੀਤਾ ਜਾਊਗਾ। ਤੇ ਮੈਂ ਤਾੜਨਾ ਕਰਨਾ ਚਾਹੁੰਦਾ ਜਿਹੜੇ ਸਮਗਲਰ ਨੇ, ਉਹਨਾਂ ਦੀਆਂ ਅਸੀਂ ਇਹ ਜਿਹੜੀਆਂ ਗੈਰ ਕਾਨੂੰਨੀ ਗਤੀਵਿਧੀਆਂ ਨੇ, ਇਹਨਾਂ ਨੂੰ ਕਿਸੇ ਹਾਲਤ ਦੇ ਵਿੱਚ ਵੀ ਕਾਮਯਾਬ ਨਹੀਂ ਹੋਣ ਦੇਵਾਂਗੇ। ਤੇ ਇਦਾਂ ਹੀ ਜਿਹੜੀ ਆ ਸਾਡੀ ਸਾਂਝੀ ਬਾਲਤਾ ਦਾ ਨਤੀਜਾ ਬਾਰਡਰ ਦਾ ਤੇ ਪੰਜਾਬ ਪੁਲਿਸ ਦਾ, ਅਸੀਂ ਦੇਸ਼ ਦੀ ਸੇਵਾ ਵਾਸਤੇ ਸਮਗਲਰਾਂ ਦੇ ਖਿਲਾਫ ਲੜਦੇ ਰਵਾਂਗੇ।